ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਅਗਲੇ 5 ਦਿਨਾਂ ਦੀ ਮੌਸਮ ਅਪਡੇਟ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੇਣੀ ਹੈ ਜੀ। 15 ਜੂਨ ਅੱਜ ਹੋ ਚੁੱਕੀ ਹੈ, 20 ਜੂਨ ਤੱਕ ਪੰਜਾਬ ਪਲੱਸ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹਿ ਸਕਦਾ, ਕਿੰਨੇ ਕੁ ਆਸਾਰ ਮੀਂਹ ਦੇ ਨੇ, ਇਹ ਤੁਹਾਨੂੰ ਦੱਸਾਂਗੇ। ਤਾਜ਼ਾ ਸੈਟਲਾਈਟ ਤਸਵੀਰਾਂ ਤੇ ਸਿੱਧਾ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ। ਲਾਈਵ ਅੱਜ ਦਾ ਥੋੜ੍ਹਾ ਲੇਟ ਕਰ ਰਹੇ ਹਾਂ, ਲਗਭਗ ਰਾਤ ਦੇ 9 ਵਜਣ ਜਾ ਰਹੇ ਆ। 15 ਜੂਨ ਦੀ ਜਿਹੜੀ ਰਾਤ ਆ ਉਹ ਚੱਲ ਰਹੀ ਹੈ। ਜਿਵੇਂ ਕਿ ਸਾਨੂੰ ਸਵੇਰ ਦੀ ਵੀਡੀਓ ਦੇ ਵਿੱਚ ਦੱਸਿਆ ਸੀ ਕਿ ਇੱਕ ਪਾਸੇ ਤਾਂ ਵੈਸਟਰਨ ਡਿਸਟਰਬੈਂਸ ਯਾਨੀ ਕਿ ਪੱਛਮੀ ਸਿਸਟਮ ਸਰਗਰਮ ਹੈ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ, ਦੂਜੇ ਪਾਸੇ ਇਹ ਸਿਸਟਮ ਨੂੰ ਬੂਸਟ ਕਰ ਰਹੀਆਂ ਨੇ ਮੌਨਸੂਨ ਤੋਂ ਨਿਕਲੀਆਂ ਜੈਟ ਹਵਾਵਾਂ। ਜਿਹੜੀ ਆਪਾਂ ਕਹਿ ਸਕਦੇ ਹਾਂ ਪ੍ਰੀ ਮੌਨਸੂਨ ਦੀਆਂ ਕਾਰਵਾਈਆਂ ਨੇ, ਉਹ ਹੁਣ ਪਹਾੜੀ ਖੇਤਰਾਂ ਦੇ ਵਿੱਚ ਅਤੇ ਉੱਤਰ ਭਾਰਤ ਦੇ ਬਹੁਤੇ ਖੇਤਰਾਂ ਦੇ ਵਿੱਚ ਹੋਣੀਆਂ ਸ਼ੁਰੂ ਹੋ ਚੁੱਕੀਆਂ ਨੇ। ਅਗਲੇ 48 ਜਾਂ ਕਹਿ ਲਈਏ ਅਗਲੇ 72 ਘੰਟੇ ਜਿਹੜੇ ਨੇ ਉਹ ਪੰਜਾਬ, ਹਰਿਆਣਾ ਦੇ ਲਈ ਮੁੱਖ ਨੇ। ਇਹਨਾਂ ਦੋਨਾਂ ਸੂਬਿਆਂ ਦੇ ਵਿੱਚ ਮੀਂਹ ਜਿਹੜੇ ਆ ਲੱਗਣਗੇ। ਸਵੇਰ ਤੋਂ ਲੈ ਕੇ ਦੁਪਹਿਰ ਤੱਕ ਜੇਕਰ ਧੁੱਪ ਲੱਗ ਜਾਂਦੀ ਹੈ ਤਾਂ ਦੁਪਹਿਰ ਤੋਂ ਬਾਅਦ ਗਰਜ ਲਿਸ਼ਕ ਵਾਲਾ ਬੱਦਲ ਬਣਦਾ ਤੇ ਉਹ ਖੜਕਾ ਦੜਕਾ ਕਰੇਗਾ। ਕਿਤੇ ਨਾ ਕਿਤੇ ਤਗੜਾ ਹਨੇਰ ਝੱਖੜ ਤੇ ਕੁਝ ਖੇਤਰਾਂ ਦੇ ਵਿੱਚ ਗੜੇਮਾਰ ਦੇ ਵੀ ਆਸਾਰ ਜਿਹੜੇ ਆ ਫਿਰ ਬਣ ਜਾਣਗੇ। ਜੇਕਰ ਸਵੇਰ ਵੇਲੇ ਬੱਦਲ ਬਣ ਗਿਆ ਅੱਧੀ ਰਾਤ ਤੋਂ ਬਾਅਦ, ਫਿਰ ਉਹਦੇ ਵਿੱਚ ਖੜਕਾ ਦੜਕਾ ਬਹੁਤਾ ਨਹੀਂ ਹੋਏਗਾ, ਪਰ ਮੀਂਹ ਜਿਹੜੇ ਆ ਬਹੁਤੇ ਖੇਤਰਾਂ ਦੇ ਵਿੱਚ ਪਹੁੰਚ ਕਰਨਗੇ ਬੱਦਲਵਾਈ ਦੇ ਨਾਲ। ਇਸ ਵੇਲੇ ਦੀਆਂ ਆਪਾਂ ਤਸਵੀਰਾਂ ਦੇਖਦੇ ਹਾਂ ਤੇ ਮੌਨਸੂਨ ਨੇ ਫੜ ਲਈ ਆ ਰਫਤਾਰ, ਭਾਵੇਂ ਅਰਬ ਸਾਗਰ ਵਾਲੇ ਪਾਸੋਂ ਦੇਖੀਏ ਤੇ ਭਾਵੇਂ ਬੰਗਾਲ ਦੀ ਖਾੜੀ ਵਾਲੇ ਪਾਸਿਓਂ ਦੇਖੀਏ, ਇਹਨਾਂ ਦੋਨਾਂ ਸੂਬਿਆਂ ਤੋਂ ਹਵਾਵਾਂ ਮੌਨਸੂਨ ਦੀਆਂ ਅੱਗੇ ਤੁਰ ਰਹੀਆਂ ਨੇ, ਉੱਤਰ ਭਾਰਤ ਵੱਲ ਕੂਚ ਕਰ ਰਹੀਆਂ ਨੇ। ਇਸ ਵੇਲੇ ਲਗਭਗ ਮੱਧ ਪ੍ਰਦੇਸ਼ ਦੇ ਸਾਰੇ ਖੇਤਰ, ਯੂਪੀ ਦੇ ਬਹੁਤੇ ਖੇਤਰਾਂ ਦੇ ਵਿੱਚ, ਹਿਮਾਚਲ, ਉੱਤਰਾਖੰਡ ਦੇ ਖੇਤਰਾਂ ਦੇ ਵਿੱਚ ਔਰ ਰਾਜਸਥਾਨ ਦੇ ਲਗਭਗ ਸਾਰੇ ਖੇਤਰਾਂ ਦੇ ਵਿੱਚ, ਗੁਜਰਾਤ ਦੇ ਸਾਰੇ ਖੇਤਰਾਂ ਦੇ ਵਿੱਚ ਮੌਨਸੂਨ ਸਰਗਰਮ ਹੈ। ਰਾਜਸਥਾਨ ਦੇ ਵਿੱਚ ਮੌਨਸੂਨ ਦੇ ਐਕਟੀਵਿਟੀ ਘੱਟ ਹੈ ਹਾਲੇ, ਇੱਥੇ ਪ੍ਰੀ ਮੌਨਸੂਨ ਦੀਆਂ ਕਾਰਵਾਈਆਂ ਚੱਲ ਰਹੀਆਂ ਨੇ ਅਤੇ ਨਾਲ ਇੱਕ ਪੱਛਮੀ ਸਿਸਟਮ ਹੈ ਜਿਹੜਾ ਉਹ ਸਰਗਰਮ ਹੈ। ਪੰਜਾਬ, ਹਰਿਆਣਾ ਦੇ ਵਿੱਚ ਵੀ ਇੱਕ ਤਾਂ ਪੱਛਮੀ ਸਿਸਟਮ ਦੇ ਸਦਕਾ ਮੀਂਹ ਲੱਗ ਰਹੇ ਨੇ, ਦੂਜੇ ਪਾਸੇ ਪ੍ਰੀ ਮੌਨਸੂਨ ਦੀਆਂ ਕਾਰਵਾਈਆਂ ਆਪਾਂ ਇਹਨਾਂ ਨੂੰ ਕਹਿ ਸਕਦੇ ਹਾਂ ਜਿਹੜੇ ਪੰਜਾਬ ਦੇ ਵਿੱਚ ਮੀਂਹ ਦਰਜ ਹੋ ਰਹੇ ਨੇ। ਆਉਂਦੇ 4-5 ਜਿਹੜੇ ਦਿਨ ਨੇ ਜੀ, ਪਹਾੜੀ ਖੇਤਰਾਂ ਦੇ ਵਿੱਚ ਜ਼ਬਰਦਸਤ ਐਕਟੀਵਿਟੀ ਜਿਹੜੀ ਆ ਮੌਨਸੂਨ ਦੀ ਵੇਖੀ ਜਾਏਗੀ। ਪ੍ਰੀ ਮੌਨਸੂਨ ਦੀਆਂ ਜ਼ਬਰਦਸਤ ਕਾਰਵਾਈਆਂ ਪਹਾੜਾਂ ਦੇ ਵਿੱਚ ਹੋਣਗੀਆਂ, ਜਿਨ੍ਹਾਂ ਦੇ ਵਿੱਚ ਹਿਮਾਚਲ, ਉੱਤਰਾਖੰਡ ਦੇ ਵਿੱਚ ਤਾਬੜਤੋੜ ਮੀਂਹ, ਤਾਬੜਤੋੜ ਗੜੇਮਾਰ ਜਿਹੜੇ ਆ ਦਰਜ ਹੋਣ ਦੇ ਆਸਾਰ ਨੇ ਆਉਂਦੇ 4-5 ਦਿਨਾਂ ਦੇ ਵਿੱਚ। ਮੈਦਾਨਾਂ ਦੇ ਵਿੱਚ ਵੀ ਮੀਂਹ ਜਿਹੜੇ ਆ ਹੁਣ ਵਧਣਗੇ। ਅੱਜ ਜਿੰਨੇ ਮੀਂਹ ਪਏ ਨੇ, ਅੱਜ ਬਹੁਤੀ ਐਕਟੀਵਿਟੀ ਪੰਜਾਬ ਦੇ ਵਿੱਚ ਨਹੀਂ ਹੋਈ, ਹਾਲਾਂਕਿ ਘਸੇ ਫਿਟੇ ਜਿਹੜੇ ਬੱਦਲ ਹੈ ਉਹ ਇਸ ਵੇਲੇ ਵੀ ਪੰਜਾਬ ਦੇ ਵਿੱਚ ਉੱਪਰਲੇ ਪੱਧਰ 'ਤੇ ਚੱਲ ਰਹੇ ਨੇ। ਸਵੇਰ ਵੇਲੇ ਮੀਂਹ ਪੈਣ ਦੇ ਆਸਾਰ ਹੋਣਗੇ, ਜੇਕਰ ਬੱਦਲ ਬਣ ਗਿਆ ਤਾਂ ਤੁਹਾਨੂੰ ਉਸੇ ਵੇਲੇ ਲਾਈਵ ਆ ਕੇ ਅਪਡੇਟ ਦੇ ਦਿੱਤੀ ਜਾਵੇਗੀ। ਇਸ ਇਲਾਵਾ ਜੀ ਪੰਜਾਬ, ਹਿਮਾਚਲ, ਉੱਤਰਾਖੰਡ ਇਹਨਾਂ ਖੇਤਰਾਂ ਦੇ ਵਿੱਚ ਜ਼ਬਰਦਸਤ ਮੀਂਹ ਅਗਲੇ 4-5 ਦਿਨਾਂ ਦੇ ਵਿੱਚ ਵੇਖੇ ਜਾਣਗੇ। ਪੰਜਾਬ, ਹਰਿਆਣਾ ਦੇ ਵਿੱਚ ਵੀ ਮੀਂਹਾਂ ਦਾ ਸਿਲਸਿਲਾ ਹੁਣ ਵਧੇਗਾ। ਕੱਲ੍ਹ ਮੀਂਹ ਲੱਗਣਗੇ, ਉਸ ਤੋਂ ਜ਼ਿਆਦਾ ਪਰਸੋਂ ਲੱਗਣਗੇ, ਉਸ ਤੋਂ ਜ਼ਿਆਦਾ ਚੌਥੇ ਲੱਗਣਗੇ। ਇੱਦਾਂ ਦਿਨੋਂ ਦਿਨ ਹੁਣ ਮੀਂਹ ਜਿਹੜੇ ਆ, ਮੀਂਹ ਦੀ ਐਕਟੀਵਿਟੀ ਵਧੇਗੀ ਪੰਜਾਬ, ਹਰਿਆਣਾ ਅਤੇ ਉੱਤਰੀ ਰਾਜਸਥਾਨ ਜਾਂ ਫਿਰ ਕਹਿ ਲਈਏ ਦੱਖਣ ਪੂਰਬੀ ਅਤੇ ਉੱਤਰੀ ਰਾਜਸਥਾਨ ਦੇ ਵਿੱਚ। ਸਿੱਧਾ ਤੁਹਾਨੂੰ ਅੰਕੜਿਆਂ 'ਤੇ ਲੈ ਕੇ ਚੱਲਦੇ ਹਾਂ ਜੋ ਜਾਰੀ ਕੀਤੇ ਨੇ ਅੱਜ ਮੌਸਮ ਵਿਭਾਗ ਨੇ। ਅੱਜ ਦੇ ਲਈ ਗਰਜ ਲਿਸ਼ਕ ਦੇ ਨਾਲ ਮੀਂਹ ਦੇ ਅਲਰਟ ਸੀ, 50-60 ਕਿਲੋਮੀਟਰ ਰਫ਼ਤਾਰ ਦੀਆਂ ਹਵਾਵਾਂ ਦੇ ਅਲਰਟ ਸੀ। ਹੀਟ ਵੇਵ ਦੇ ਅਲਰਟ ਜਿਹੜੇ ਹਟਾ ਦਿੱਤੇ ਗਏ ਨੇ। ਹੀਟ ਵੇਵ ਨੂੰ ਹੁਣ ਆਪਾਂ ਕਹਿ ਸਕਦੇ ਹਾਂ ਕਿ ਅਖੀਰਲਾ ਦੌਰ ਹੈ ਜਿਹੜਾ ਸਮਾਪਤ ਹੋ ਚੁੱਕਿਆ ਹੀਟ ਵੇਵ ਦਾ। ਬਹੁਤੇ ਭਾਗਾਂ ਦੇ ਵਿੱਚ ਹੁਮਸ ਬਣੀ ਹੋਈ ਹੈ। ਕਿਉਂ ਬਣੀ ਹੈ? ਕਿਉਂਕਿ ਬੰਗਾਲ ਦੀ ਖਾੜੀ ਤੋਂ, ਅਰਬ ਸਾਗਰ ਤੋਂ ਜਿਹੜੀਆਂ ਨਮੀ ਭਰਪੂਰ ਹਵਾਵਾਂ ਲਿਆ ਕੇ ਇੱਥੇ ਜਿਹੜੀਆਂ ਪੁਰੇ ਦੀਆਂ ਹਵਾਵਾਂ ਸਿੱਟ ਰਹੀਆਂ ਨੇ ਨਮੀ ਲਿਆ ਕੇ ਇੱਥੇ, ਇਸ ਕਰਕੇ ਪੰਜਾਬ ਹਰਿਆਣਾ ਦੇ ਵਿੱਚ ਹੁਮਸ ਦੇ ਵਿੱਚ ਵਾਧਾ ਹੋਇਆ ਹੋਇਆ। ਟੈਂਪਰੇਚਰ ਆਪਾਂ ਦੇਖਾਂਗੇ ਤਾਂ ਟੈਂਪਰੇਚਰ ਹੇਠਾਂ ਆਏ ਹੋਏ ਨੇ। ਜਿੱਥੇ 46, 47 'ਤੇ ਟੈਂਪਰੇਚਰ ਜਾ ਪਹੁੰਚੇ ਸੀ, ਉਹਨਾਂ ਦੇ ਵਿੱਚ ਥੋੜ੍ਹੀ ਗਿਰਾਵਟ ਆਈ ਆ। 38, 39, 40, 41, 42 ਇਹਦੇ ਆਸ-ਪਾਸ ਟੈਂਪਰੇਚਰ ਮੈਕਸੀਮਮ ਚੱਲਦੇ ਹੋਏ ਨੇ ਪੰਜਾਬ ਹਰਿਆਣਾ ਦੇ ਬਹੁਤੇ ਖੇਤਰਾਂ ਦੇ ਵਿੱਚ। ਸੋ ਆਉਂਦੇ ਦਿਨਾਂ ਦੇ ਵਿੱਚ ਟੈਂਪਰੇਚਰ ਦੇ ਵਿੱਚ ਵੀ ਥੋੜ੍ਹੀ ਗਿਰਾਵਟ ਹੋਏਗੀ ਜੇਕਰ ਮੀਂਹ ਬਹੁਤੇ ਖੇਤਰਾਂ ਦੇ ਵਿੱਚ ਲੱਗਦੇ ਨੇ। ਬਾਕੀ ਹੁਮਸ ਵਾਲੀ ਗਰਮੀ ਹੈ ਜਿਹੜੀ ਇਸੇ ਤਰ੍ਹਾਂ ਜਾਰੀ ਰਹਿਣ ਦੇ ਆਸਾਰ ਨੇ ਆਉਂਦੇ 2-3 ਦਿਨਾਂ ਤੱਕ। ਕੱਲ੍ਹ ਦੀ ਜੇਕਰ ਗੱਲ ਕਰੀਏ ਜੀ, 15 ਤਰੀਕ, 16 ਤਰੀਕ, 17 ਤਰੀਕ, 18, 19, 20, ਇਹਨਾਂ ਦਿਨਾਂ ਦੇ ਵਿੱਚ ਪੰਜਾਬ, ਹਰਿਆਣਾ, ਰਾਜਸਥਾਨ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੀਆਂ ਐਕਟੀਵਿਟੀਜ਼ ਹੋਣਗੀਆਂ ਅਤੇ ਯੈਲੋ ਅਲਰਟ ਜਿਹੜੇ ਆ ਮੀਂਹ ਨੂੰ ਲੈ ਕੇ ਜਾਰੀ ਕਰ ਦਿੱਤੇ ਗਏ ਨੇ। thunderstorm, ਲਾਈਟਨਿੰਗ ਯਾਨੀ ਕਿ ਗਰਜ ਲਿਸ਼ਕ ਦੇ ਨਾਲ ਮੀਂਹ। ਸਵੇਰ ਤੋਂ ਲੈ ਕੇ ਦੁਪਹਿਰ ਤੱਕ ਧੁੱਪ ਲੱਗ ਗਈ ਤਾਂ ਦੁਪਹਿਰ ਤੋਂ ਬਾਅਦ ਜ਼ਿਆਦਾ ਮੀਂਹ, ਜ਼ਿਆਦਾ ਹਨੇਰ ਝੱਖੜ ਚੱਲ ਸਕਦਾ। ਜੇਕਰ ਸਵੇਰ ਤੋਂ ਹੀ ਮੀਂਹਾਂ ਦਾ ਸਿਲਸਿਲਾ ਚੱਲਦਾ ਤਾਂ ਫਿਰ ਜਿਹੜੇ ਬਹੁਤਾ ਤੇਜ਼ ਹਨੇਰ ਝੱਖੜ ਤਾਂ ਨਹੀਂ, ਪਰ ਮੀਂਹ ਜਿਹੜੇ ਆ ਬਹੁਤੇ ਖੇਤਰਾਂ ਦੇ ਵਿੱਚ ਦਰਜ ਹੋਣ ਦੀ ਉਮੀਦ ਬਣ ਜਾਂਦੀ ਹੈ। ਸੋ 20 ਤਰੀਕ ਤੱਕ ਇਹ ਸਿਲਸਿਲਾ ਚੱਲਣਾ ਜੀ ਮੀਂਹਾਂ ਦਾ। 20 ਤਰੀਕ ਤੋਂ ਫਿਰ ਮੌਨਸੂਨ ਦੀ ਜਿਹੜੀ ਆ ਜ਼ਬਰਦਸਤ ਐਂਟਰੀ ਹੋਏਗੀ ਪੰਜਾਬ ਹਰਿਆਣਾ ਦੇ ਵਿੱਚ, ਜਿਹਦੇ ਨਾਲ ਫਿਰ ਤੋਂ ਇੱਕ ਵਾਰ 20 ਤੋਂ ਲੈ ਕੇ 25 ਦੇ ਵਿਚਕਾਰ ਜਿਹੜਾ ਮੀਂਹਾਂ ਦੇ ਵਿੱਚ ਵਾਧਾ ਜਿਹੜਾ ਆ ਵੇਖਿਆ ਜਾਵੇਗਾ। ਬਾਕੀ ਤੁਹਾਨੂੰ ਟਾਈਮ ਦੇ ਨਾਲ ਅਪਡੇਟ ਅਸੀਂ ਕਰਦੇ ਰਹਾਂਗੇ ਅਤੇ ਜਿਵੇਂ ਕਿ ਅਸੀਂ ਦੱਸ ਰਹੇ ਹਾਂ, 20 ਤਰੀਕ ਤੋਂ ਇਹ ਮੀਂਹਾਂ ਦੇ ਵਿੱਚ ਚੌਖਾ ਵਾਧਾ ਜਿਹੜਾ ਦਰਜ ਹੋ ਸਕਦਾ। ਇੱਥੇ ਤੁਸੀਂ ਸਕਰੀਨ ਦੇ ਉੱਤੇ ਦੇਖ ਵੀ ਸਕਦੇ ਆ, 20 ਤਰੀਕ ਤੋਂ ਭਾਰੀ ਮੀਂਹ ਜਿਹੜੇ ਆ ਦਰਸਾਏ ਗਏ ਨੇ। ਮੌਸਮ ਵਿਭਾਗ ਨੇ ਵੀ ਕਿਤੇ ਨਾ ਕਿਤੇ ਇਹ ਅਪਡੇਟ ਜਿਹੜੀ ਆ ਮੰਨ ਲਈ ਹੈ ਕਿ 20 ਤੋਂ ਲੈ ਕੇ 25 ਦੇ ਵਿਚਕਾਰ ਮੌਨਸੂਨ ਜਿਹੜਾ ਆ ਪੰਜਾਬ ਦੇ ਵਿੱਚ ਦਸਤਕ ਦੇਣ ਜਾ ਰਿਹਾ, ਖਾਸ ਕਰ ਪੂਰਬੀ ਖੇਤਰ, ਕਿਉਂਕਿ ਪੱਛਮੀ ਖੇਤਰਾਂ ਦੇ ਵਿੱਚ ਮੌਨਸੂਨ ਦੀ ਐਂਟਰੀ ਥੋੜ੍ਹੀ ਦੇਰ ਬਾਅਦ ਹੋ ਸਕਦੀ ਹੈ ਅਤੇ ਪੂਰਬੀ ਭਾਗ ਜਿਹੜੇ ਆ ਕਵਰ ਹੋ ਸਕਦੇ ਨੇ 20 ਤੋਂ ਲੈ ਕੇ 25 ਦੇ ਵਿਚਕਾਰ। ਇਜਾਜ਼ਤ ਦਿਓ ਜੀ, ਧੰਨਵਾਦ।